ਦੁੱਧ ਹੁੰਦਾ ਨਾ ਦੁੱਧ, ਦੁੱਧ ਨੂੰ ਆਪਾਂ ਜਮਾ ਦਈਏ, ਦਹੀਂ ਬਣ ਜਾਂਦਾ, ਦਹੀਂ ਤੋਂ ਮੱਖਣ ਬਣ ਜਾਂਦਾ, ਮੱਖਣ ਤੋਂ ਘਿਓ ਬਣ ਜਾਂਦਾ। ਨਵੀਂ ਪਨੀਰੀ ਨੂੰ ਹਾਲਾਂਕਿ ਇਹ ਵੀ ਨਹੀਂ ਪਤਾ ਹੁਣ ਕਈਆਂ ਨੂੰ, ਤਾਂ ਮੈਂ ਦੱਸ ਰਿਹਾ ਵੀ ਦੁੱਧ ਨੂੰ ਜੇ ਜਮਾ ਦਈਏ ਜਾਗ ਲਾ ਕੇ, ਖੱਟਾ ਲਗਾ ਕੇ, ਤਾਂ ਉਹ ਦਹੀਂ ਬਣ ਜਾਂਦਾ। ਦਹੀਂ ਨੂੰ ਆਪਾਂ ਰਿੜਕਦੇ ਹਾਂ ਤਾਂ ਰਿੜਕ ਕੇ ਲੱਸੀ ਬਣ ਜਾਂਦੀ, ਮੱਖਣ ਬਣ ਜਾਂਦਾ। ਉਹ ਮੱਖਣ ਨੂੰ ਗਰਮ ਜਦੋਂ ਕਰਦੇ ਹਾਂ ਤਾਂ ਆਪਣਾ ਘਿਓ ਬਣਦਾ, ਦੇਸੀ ਘਿਓ। ਦੁੱਧ ਚਾਲੀ ਪੰਤਾਲੀ ਰੁਪਈਏ ਕਿੱਲੋ, ਪੰਜਾਹ ਰੁਪਏ ਕਿੱਲੋ ਦੇ ਹਿਸਾਬ ਨਾਲ ਆਉਂਦਾ। ਦਹੀਂ ਉਹ ਤੋਂ ਮਹਿੰਗਾ ਹੋ ਜਾਂਦਾ, ਮੱਖਣ ਉਹ ਤੋਂ ਮਹਿੰਗਾ ਹੋ ਜਾਂਦਾ। ਜਦੋਂ ਘਿਓ ਬਣ ਜਾਂਦਾ ਨਾ, ਉਹ ਉਹੀ ਚਾਲੀ ਰੁਪਏ ਕਿੱਲੋ ਵਾਲਾ ਸੱਤ ਅੱਠ ਸੌ ਰੁਪਈਆ ਕਿੱਲੋ ਦੇ ਹਿਸਾਬ ਨਾਲ ਬਣ ਜਾਂਦਾ। ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਮਿਹਨਤ ਕਰੋ, ਮਿਹਨਤ। ਜਿਹੜੇ ਬੱਚੇ ਵੀਹ, ਇੱਕੀ, ਬਾਈ, ਤੇਈ, ਪੱਚੀ, ਤੀਹ ਸਾਲ ਤੱਕ ਹੈਗੇ ਆ, ਜੇ ਉਹ ਇਹ ਦਸ ਸਾਲਾਂ ਦੇ ਵਿੱਚ ਮਿਹਨਤ ਕਰ ਲੈਣ ਨਾ, ਆਲੇ ਦੁਆਲੇ ਫਿਰਨ ਨਾਲੋਂ ਵੀ ਮੇਰਾ ਇਸ਼ਾਰਾ ਸਮਝ ਗਏ ਹੋਵੋਗੇ, ਉਹ ਮਿਹਨਤ ਕਰ ਲੈਣ, ਕੰਮ ਕਰ ਲੈਣ, ਚਾਰ ਪੈਸੇ ਕਮਾ ਲੈਣਗੇ। ਜਿਹੜੇ ਪੈਸੇ ਕਮਾ ਲੈਣਗੇ, ਉਹਨਾਂ ਨੂੰ ਤੀਹ ਉਹਦਾ ਅਗਲਾ ਵੀਹ ਸਾਲ ਤੱਕ ਦਾ ਉਹਨਾਂ ਦਾ ਫਿਊਚਰ ਸੇਫ ਹੋ ਜਾਊਗਾ ਔਰ ਉਹਨਾਂ ਦੇ ਆਉਣ ਵਾਲੇ ਬੱਚਿਆਂ ਦਾ ਫਿਊਚਰ ਵੀ ਸੇਫ ਹੋ ਜਾਊਗਾ, ਕਿਉਂਕਿ ਉਹਨਾਂ ਨੇ ਇਸ ਟਾ ਇਸ ਘੁੰਮਣ ਫਿਰਨ ਦੀ ਬਜਾਏ, ਘੁੰਮਣ ਫਿਰਨ ਦੇ ਸਮੇਂ ਵਿੱਚ ਕਈ ਕਈ ਬੱਚੇ ਤਾਂ ਘੁੰਮਦੇ ਫਿਰਦੇ ਐਸ਼ ਕਰਦੇ ਆ, ਠੀਕ ਆ, ਕੋਈ ਗੱਲ ਨਹੀਂ ਜੀ, ਬਾਪੂ ਦੀ ਕਮਾਈ ਹੈਗੀ ਆ, ਠੀਕ ਆ। ਪਰ ਜਦੋਂ ਪੁੱਤ ਆਪ ਕਮਾਉਣੇ ਪੈਣੇ ਆ ਨਾ, ਫਿਰ ਪਤਾ ਲੱਗਣਾ। ਇਸ ਕਰਕੇ ਮਿਹਨਤ ਕਰੋ ਰੱਜ ਕੇ, ਮਿਹਨਤ ਵੀ ਇਮਾਨਦਾਰੀ ਨਾਲ। ਇਹ ਨਹੀਂ ਵੀ ਲਓ ਜੀ, ਉਹਦੇ ਕੋਲ ਪੈਸੇ ਚਾਰ ਆ ਗਏ ਜੀ। ਉਹ ਲੋਕੀ ਕਹਿੰਦੇ ਆ ਜੀ, ਜੇ ਜੇ ਚਾਰ ਪੈਸੇ ਆ ਵੀ ਜਾਣ, ਲੋਕਾਂ ਦਾ ਕਹੀ ਜਾਣਾ, ਜੇ ਬੰਦੇ ਨੇ ਮਿਹਨਤ ਵੀ ਕੀਤੀ ਤਾਂ ਵੀ ਉਹਨਾਂ ਲੈ ਇਹਨੇ ਦੋ ਨੰਬਰ ਦਾ ਕੰਮ ਕਰ ਲਿਆ ਹੋਣਾ। ਉਹ ਗੱਲਾਂ ਵੱਖਰੀਆਂ ਨੇ, ਛੱਡ ਦਿਓ। ਮਿਹਨਤ ਇਮਾਨਦਾਰੀ ਨਾਲ ਕਰੋ। ਇਮਾਨਦਾਰੀ, ਜਿਵੇਂ ਜਿਵੇਂ ਤੁਹਾਡੇ ਕੋਲ ਪੈਸਾ ਆਵੇ, ਤੁਹਾਡਾ ਮਨ ਨੀਵਾਂ ਹੁੰਦਾ ਜਾਵੇ, ਉੱਚਾ ਨਾ ਹੋਵੇ। ਇਹ ਨਾ ਹੋਵੇ ਵੀ ਤੁਸੀਂ ਪੈਸੇ ਕਮਾਉਣ ਲੱਗ ਪਓ, ਚਾਰ ਪੈਸੇ ਵੀ ਆ ਜਾਣ ਅਤੇ ਤੁਹਾਡੇ ਕੋਲ ਬੀ ਐਮ ਡਬਲਿਊ ਗੱਡੀ ਆ ਜਾਏ, ਅਤੇ ਜਾਂਦੇ ਹੋ ਅਤੇ ਕੋਈ ਰਿਕਸ਼ੇ ਵਾਲਾ ਵਿਚਾਰਾ ਦਾ ਮਾੜਾ ਜਿਹਾ ਨਾਲ ਲੱਗ ਜਾਵੇ, ਉਹ ਉੱਤਰ ਕੇ ਥੱਪੜ ਮਾਰਦੇ ਹੋ, ਉਹ ਵੀ ਗੱਲ ਗਲਤ ਹੈ। ਮਤਲਬ ਇਹ ਹੈ ਕਿ ਕਮਾਈ ਕਰੋ ਯਾਰ, ਭੱਜੋ ਨੱਠੋ, ਕੰਮ ਕਰੋ ਰੱਜ ਕੇ, ਮਿਹਨਤ ਕਰੋ ਅਠਾਰਾਂ ਅਠਾਰਾਂ ਘੰਟੇ। ਕੈਨੇਡਾ ਜਾ ਕੇ ਵੀ ਕਰਦੇ ਹੀ ਹੋ ਨਾ, ਜੇ ਆਪਣੇ ਦੇਸ਼ 'ਚ ਕਰ ਲਓਗੇ, ਸਾਰੀ ਜ਼ਿੰਦਗੀ ਐਸ਼ ਕਰੋਗੇ। ਬਹੁਤ ਧੰਨਵਾਦ।